ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh dairy farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਜਗਰਾਓਂ ਮੰਡੀ ਤੇ। ਇੱਥੋਂ ਤੁਹਾਨੂੰ ਵੱਛੀਆਂ ਦੀ ਜਿਹੜੀ ਵੀਡੀਓ ਆਪਾਂ ਕਵਰ ਕਰ ਰਹੇ ਹਾਂ। ਕਿਸਾਨ ਵੀਰੋ ਵੇਖੋ, ਕਈ ਭਰਾ ਵੱਛੀਆਂ ਆਪਣੇ ਏਰੀਏ 'ਚ ਖਰੀਦਦੇ ਆ ਤੇ ਉਹ ਜ਼ਿਆਦਾਤਰ ਵੱਛੀਆਂ ਜਿਹੜੀਆਂ ਇੱਥੋਂ ਮੰਡੀ ਤੋਂ ਹੀ ਜਾਂਦੀਆਂ ਇੱਥੋਂ। ਕਿਸਾਨ ਵੀਰੋ, ਇਹ ਆਏ ਮਹੀਨੇ ਦੀ ਤੇਈ ਤਰੀਕ ਨੂੰ ਪਹਿਲਾਂ ਮੰਡੀ ਲੱਗਦੀ ਸੀ, ਹੁਣ ਵਿੱਚੋਂ ਮਹੀਨੇ 'ਚ ਦੋ ਵਾਰੀ ਲੱਗਦੀ ਹੈ, ਇੱਕ ਵਾਰੀ ਦੋ ਤਰੀਕ ਨੂੰ ਲੱਗਦੀ ਹੈ ਕਿਸਾਨ ਵੀਰੋ। ਤੇ ਬੜੀਆਂ ਸੋਹਣੀਆਂ ਇੱਥੇ ਵੱਛੀਆਂ ਜਿਹੜੀਆਂ ਇਹ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਵੇਖੋ ਪ੍ਰਿੰਟ ਵਾਈਜ਼ ਸੋਹਣੀਆਂ ਵੱਛੀਆਂ ਇੱਕ ਕਿਸਾਨ ਵੀਰੋ। ਇਹ ਵੇਖੋ ਵੱਛੀ ਦੀ ਫੇਸ ਕੁਆਲਿਟੀ। ਤੋਰਿਓ ਮਾੜੀ ਜੀ ਬਾਈ, ਕੀ ਮੁੱਲ ਹੈ ਆਪਾਂ ਪੁੱਛ ਕੇ ਵੀ ਵੀਰ ਤੋਂ ਦੱਸਾਂਗੇ। ਬੜੇ ਸੋਹਣੇ ਬੱਚੇ ਇੱਥੋਂ ਤੁਸੀਂ ਖਰੀਦ ਸਕਦੇ ਆ ਕਿਸਾਨ ਵੀਰੋ। ਵੇਖੋ ਫੇਸ ਕੁਆਲਿਟੀ ਤੇ ਪ੍ਰਿੰਟ ਵਾਈਜ਼ ਸੋਹਣੀਆਂ ਵੱਛੀਆਂ ਕਿਸਾਨ ਵੀਰੋ ਇੱਥੋਂ ਤੁਸੀਂ ਪਰਚੇਜ ਕਰ ਸਕਦੇ ਆ ਜਗਰਾਵਾਂ ਮੰਡੀ ਤੋਂ। ਥਣ ਲੇਵੇ ਦੀਆਂ ਬੜੀਆਂ ਸੋਹਣੀਆਂ ਤੇ ਫੇਸ ਕੁਆਲਿਟੀ ਬੜੀ ਸੋਹਣੀ। ਕੀ ਰੇਟ ਰੱਖਿਆ ਵੀਰੇ ਦਾ?
ਹਾਂਜੀ, ਜੋੜੇ ਦਾ ਪੰਜਾਹ ਹਜ਼ਾਰ ਰੇਟ ਕਰ।
ਜੋੜੇ ਦਾ ਕੀ ਰੇਟ ਹੈ? ਪੰਜਾਹ ਹਜ਼ਾਰ ਰੁਪਈਆ। ਕਿਸਾਨ ਵੀਰੋ ਚੰਗਾ ਕੱਦ ਕਾਠ।
ਦੰਦੋ ਖੀਰੀਆਂ, ਕੱਚੀਆਂ ਖੀਰੀਆਂ ਦੰਦੋ, ਕੱਲੇ ਕੱਲੇ ਥਣ ਆ।
ਠੀਕ ਹੈ,
ਵੱਛੀ ਦੇ ਇੱਕ ਮਹੀਨਾ ਸੀਮਨ ਲੱਗੇ ਨੂੰ ਹੋ ਗਿਆ ਵੀਰੇ।
ਠੀਕ ਹੈ ਜੀ। ਤੇ ਇਹ ਕਿੰਨੇ ਕਿੰਨੇ ਚਿਰ ਦੀਆਂ?
ਹਾਂਜੀ, ਇਹ ਸਾਲ ਸਾਲ ਡੇਢ ਡੇਢ ਸਾਲ ਦੀਆਂ।
ਇੱਕ ਸਾਲ ਤੇ ਬਾਰਾਂ ਬਾਰਾਂ ਚੌਦਾਂ ਚੌਦਾਂ ਮਹੀਨਿਆਂ ਦੀਆਂ।
ਹਾਂਜੀ
ਤੇ ਇਹ ਬਾਈ ਜੀ ਮੰਨ ਲਓ ਵੀ ਕੀ ਇਹਦਾ ਸਿੰਗਲ ਸਿੰਗਲ ਵੀ ਦੇ ਦਿਓਗੇ ਕਿ ਜੋੜਾ ਹੀ ਦਿਓਗੇ?
ਹਾਂਜੀ, ਸਿੰਗਲ ਸਿੰਗਲ ਵੀ ਦੇ ਦਾਂਗੇ।
ਸੇ
ਸਿੰਗਲ ਸਿੰਗਲ ਦਾ ਪੱਚੀ ਪੱਚੀ ਹਜ਼ਾਰ ਲਾ ਲਓ ਮੁੱਲ।
ਸਿੰਘ ਆਪਣਾ ਸੇਲ ਪਰਚੇਜ ਦਾ ਹੀ ਕੰਮ ਹੈ,
ਹਾਂਜੀ, ਆਪਣੇ ਘਰੇ ਸੇਲ ਪਰਚੇਜ਼ ਦਾ ਕੰਮ, ਆਪਣੇ ਘਰੇ ਵੀ ਨਗ ਹੁੰਦੇ ਆ, ਵੱਛੀਆਂ ਆਪਣੇ ਤੋਂ ਹੁੰਦੀਆਂ, ਵੱਛੀਆਂ ਦਾ ਕੰਮ ਆ ਸਪੈਸ਼ਲ।
ਵੱਛੀਆਂ ਹੁੰਦੀਆਂ ਆਪਣੇ ਕੋਲੇ ਤੇ ਆਪਣਾ। ਠੀਕ ਹੈ ਜੀ। ਕਿਹੜਾ ਪਿੰਡ ਆ ਭਰਾ?
ਆਪਣਾ ਪਿੰਡ ਰਵਾਲ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਸੁਲਤਾਨਪੁਰ ਲੋਧੀ, ਤਾਜਪੁਰ ਦੇ ਨੇੜੇ।
ਠੀਕ ਹੈ ਜੀ। ਕੰਟੈਕਟ ਕੰਟੈਕਟ ਨੰਬਰ ਬੋਲਿਓ ਜੀ।
ਕੰਡਕਟਰ ਨੰਬਰ ਅਠਾਸੀ ਸੱਤ ਉਨੱਤੀ ਛਪੰਜਾ ਇੱਕ ਬੱਤੀ, ਸੁਲਤਾਨਪੁਰ ਲੋਧੀ ਨੇੜੇ ਆ।
ਠੀਕ ਹੈ ਜੀ। ਕਿਸਾਨ ਸੁਲਤਾਨਪੁਰ ਲੋਧੀ ਤੋਂ। ਕਿਸਾਨ ਵੀਰੋ, ਵੀਰ ਦਾ ਵੱਛੀਆਂ ਦਾ ਸੇਲ ਪਰਚੇਜ ਦਾ ਕੰਮ ਹੈ। ਕਿਸੇ ਵੇਲੇ ਵੀ ਭਰਾ ਕੋਲੇ ਤੁਸੀਂ ਵੱਛੀਆਂ ਜਿਹੜੀਆਂ ਪਰਚੇਜ ਕਰ ਸਕਦੇ ਆ। ਤੇ ਜਗਰਾਓਂ ਮੰਡੀ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ। ਵੇਖੋ ਫੇਸ ਕੁਆਲਿਟੀ, ਜਰਸੀ ਬੱਚਾ ਵੇਖੋ ਤੁਸੀਂ, ਬੜਾ ਸੋਹਣਾ ਜਰਸੀ ਬੱਚਾ ਹੈ ਕਿਸਾਨ ਵੀਰੋ। ਕੀ ਨਾਮ ਬਾਈ ਜੀ ਆਪਣਾ?
ਕਿਹੜੀ ਆ? ਮੇਰਾ ਨਾਮ ਮਲਕੀਤ ਸਿੰਘ, ਮੇਰਾ ਸ਼ਹਿਰ ਖੰਨਾ।
ਕਿਹੜਾ ਪਿੰਡ ਆ ਬਾਈ ਜੀ? ਖੰਨੇ ਸ਼ਹਿਰ ਤੋਂ ਆਏ ਜੀ। ਤੇ ਆਪਣਾ ਵੱਛੀਆਂ ਦਾ ਹੀ ਕੰਮ ਹੈ
ਹਾਂਜੀ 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 ਆ ਵੱਛੀਆਂ ਗਾਈਆਂ ਦਾ ਹੀ ਕੰਮ ਹੈ ਆਪਣਾ। ਦੇਖੋ ਕਿੰਨਾ ਸੋਹਣਾ ਬੱਚਾ ਹੈ।
ਬੱਚਾ ਜੀ। ਤੇ ਕੀ ਇਹਦਾ ਰੇਟ ਰੱਖਿਆ ਜੀ?
ਇਹਦਾ ਰੇਟ ਰੱਖਿਆ ਆਪਾਂ ਪੱਚੀ ਹਜ਼ਾਰ ਰੁਪਈਆ ਜੀ।
ਤੇ ਕਿੰਨੀ ਉਮਰ ਹੈ ਜੀ ਇਹਦੀ?
ਇਹ ਹਾਲੇ ਹੋਈ ਹੈ ਜੀ ਸਵਾ ਕੁ ਸਾਲ ਦੀ।
ਸਵਾ ਕੁ ਸਾਲ ਦੀ ਹੈ।
ਹਾਂ,
ਠੀਕ ਹੈ ਜੀ। ਬੜੀ ਸੋਹਣੀ ਵੱਛੀ ਹੈ ਕਿਸਾਨ ਵੀਰੋ, ਫੇਸ ਕੁਆਲਿਟੀ ਵੇਖੋ ਤੁਸੀਂ। ਜਗਰਾਓਂ ਮੰਡੀ ਤੋਂ ਤੁਹਾਨੂੰ ਜਿਹੜੀ ਆਪਾਂ ਵੀਡੀਓ ਅੱਜ ਕਵਰ ਕਰ ਰਹੇ ਹਾਂ ਕਿਸਾਨ ਵੀਰੋ ਵੇਖੋ।
ਚਾਲੀ ਇੱਕ ਸੌ ਛਿਆਲੀ ਦੀ ਹੈ ਬੱਚੀ, ਡੈਨਮਾਰਕ ਦੀ।
ਠੀਕ ਹੈ ਜੀ। ਚਾਲੀ ਇੱਕ ਛਿਆਲੀ ਦੀ ਵੱਛੀ ਦੱਸਦੇ ਆ ਕਿਸਾਨ ਵੀਰੋ, ਡੈਨਮਾਰਕ ਦੇ ਕਿਸੇ ਬੁੱਲ ਦੀ। ਵੇਖੋ ਤੁਸੀਂ ਇੱਥੇ ਵੱਛੀਆਂ ਹੀ ਵੱਛੀਆਂ ਆਪਾਂ ਜੇ ਵੇਖੋ, ਇੱਧਰ ਵੇਖੋ ਕਿੱਡੀ ਬਿਊਟੀ ਵੇਖੋ ਇਹਦੀ ਵੱਛੀ ਦੀ, ਬੜੀ ਸੋਹਣੀ ਵੱਛੀ ਹੈ ਕਿਸਾਨ ਵੀਰੋ। ਤੋਰਿਓ ਬਾਈ ਜੀ ਮਾੜਾ ਜਿਹਾ।
ਲਓ ਜੀ ਲਓ।
ਵੇਖੋ ਕਿਸਾਨ ਵੀਰੋ, ਇਹੋ ਜਿਹੀਆਂ ਵੱਛੀਆਂ ਤੁਸੀਂ ਇੱਥੋਂ ਜਗਰਾਵਾਂ ਮੰਡੀ ਤੋਂ ਖਰੀਦ ਸਕਦੇ ਆ। ਸਟੇਟਨੈਸ ਪੱਧਰ, ਹੱਡਾ ਪੈਰਾਂ ਦੀ ਖੁੱਲੀ। ਕੀ ਰੇਟ ਰੱਖਿਆ ਭਰਾ ਜੀ ਇਹਦਾ?
ਮੁੱਲ ਕਰਦੇ ਆ ਬਾਈ ਜੀ ਦਾ ਚਾਲੀ, ਦੇਣੀ ਪੈਂਤੀ ਦੀ ਹੈ ਜੀ।
ਅੱਛਾ, ਪੈਂਤੀ ਦੀ ਦੇ ਦਿਓਗੇ ਜੀ। ਕਿਹੜਾ ਪਿੰਡ ਆ ਵੀਰ ਜੀ?
ਇਹ ਹੈਗਾ ਜੀ ਜ- ਜਾਂ ਨਕੋਦਰ ਏਰੀਆ।
ਨਕੋਦਰ ਤੋਂ ਆਨੇ ਆ। ਵੱਛੀਆਂ ਦਾ ਹੀ ਕੰਮ ਆਪਣਾ, ਸੇਲ ਪਰਚੇਜ ਦਾ।
ਹਾਂਜੀ ਹਾਂਜੀ, ਵੱਛੀਆਂ ਦਾ।
ਕੰਟੈਕਟ ਨੰਬਰ ਬੋਲੋਗੇ?
ਇਕਿਆਸੀ ਨੌਂ ਸੌ ਸੱਠ ਪਚਾਸੀ ਦੋ ਸੌ ਤਿੰਨ ਜੀ।
ਅੱਛਾ, ਠੀਕ ਹੈ ਜੀ। ਕਿਸਾਨ ਵੀਰੋ, ਇਹ ਜਿਹੀਆਂ ਵੱਛੀਆਂ ਭਰਾ ਕੋਲੇ ਅਵੇਲੇਬਲ ਹੁੰਦੀਆਂ। ਵੇਖੋ ਤੁਸੀਂ ਫੇਸ ਕੁਆਲਿਟੀ, ਕਿਆ ਬਾਤਾਂ ਵੱਛੀ ਹੈ। ਪੈਂਤੀ ਹਜ਼ਾਰ ਰੁਪਏ ਦੀ ਤੁਹਾਨੂੰ ਮਿਲ ਜਾਣੀ ਹੈ। ਕੱਦ ਸੋਹਣਾ ਹੈ,
ਦਸਾਂ ਮਹੀਨਿਆਂ ਦੀਆਂ ਸਾਰੇ ਬਾਈ।
ਦਸ ਮਹੀਨੇ ਵੀਰ ਉਮਰ ਦੱਸਦਾ। ਬੜਾ ਸੋਹਣਾ ਪੇਟਾ ਪੂਟਾ ਖੁੱਲਾ ਤੇ ਹੱਡਾਂ ਪੈਰਾਂ ਦੀ ਬੜੀ ਸੋਹਣੀ ਵੱਛੀ ਹੈ। ਕਿਸਾਨ ਵੀਰੋ, ਬੜੀਆਂ ਹੋਰ ਵੀ ਨਿੱਕੀ ਤੋਂ ਨਿੱਕੀ, ਛੋਟੀ ਤੋਂ ਛੋਟੀ ਤੁਸੀਂ ਵੱਛੀ ਇੱਥੇ ਵੱਡੀ ਤੋਂ ਵੱਡੀ ਖਰੀਦ ਸਕਦੇ ਆ। ਇਹ ਜਰਸੀ ਬੱਚਾ ਵੇਖੋ ਕਿਸਾਨ ਵੀਰੋ, ਬੜੀ ਸੋਹਣੀ ਵੱਛੀ। ਇਹ ਕ੍ਰਾਸ ਬਰੀਡ ਦੀ ਜਰਸੀ ਵੱਛੀ ਹੈ, ਸੋਹਣੀ ਹੈ। ਇਹ ਵੀ ਫੋਰ ਸੇਲ ਹੈ ਕਿਸਾਨ ਵੀਰੋ। ਇੱਥੇ ਬੜੇ ਸਾਰੇ ਨਗ ਹੈ। ਇਹ ਛੋਟੇ ਨਗ ਆ ਗਏ ਬੱਚੇ। ਇਹ ਵੇਖੋ, ਇਹਨਾਂ ਦੀ ਫੇਸ ਕੁਆਲਿਟੀ ਵੇਖੋ। ਇਹ ਸੋਹਣੇ ਬੱਚੇ ਤੁਸੀਂ ਜਿਹੜੇ ਜਾ ਕੇ ਗਾਂ ਵੱਡੀਆਂ ਗਾਈਆਂ ਚੰਗੀਆਂ ਸੋਹਣੀਆਂ ਬਣਨੀਆਂ ਇਹਨਾਂ ਨੇ। ਇਹ ਵੇਖੋ ਇਹਨਾਂ ਦੀ ਫੇਸ ਕੁਆਲਿਟੀ, ਚਿੱਟਾ ਰੰਗ ਜ਼ਿਆਦਾਤਰ। ਵੇਖੋ ਕਿਸਾਨ ਵੀਰੋ, ਵੱਛੀਆਂ ਹੀ ਵੱਛੀਆਂ ਇੱਥੇ। ਆਪਾਂ ਗਾਵਾਂ ਦੀ ਵੀ ਵੀਡੀਓ ਕਵਰ ਕਰਨੀ ਅੱਜ। ਵੇਖੋ ਤੁਸੀਂ, ਜਰਸੀ ਬੱਚੇ ਵੀ ਆਉਂਦੇ ਆ, ਬਰੀਡ ਵਾਈਜ਼ ਬੜੇ ਸੋਹਣੇ ਹੀ ਆ। ਇੱਥੋਂ ਤੁਸੀਂ ਵੱਛੀਆਂ ਕਿਸਾਨ ਵੀਰੋ ਜਿਹੜੀਆਂ ਖਰੀਦ ਸਕਦੇ ਆ। ਵੇਖੋ ਤੁਸੀਂ ਇੱਧਰ ਵੇਖੋ ਤੁਸੀਂ, ਵੱਛੀਆਂ ਹੀ ਵੱਛੀਆਂ ਤੁਹਾਨੂੰ ਦਿਸਣਗੀਆਂ, ਸੋਹਣੀਆਂ ਵੱਛੀਆਂ, ਕੱਦ ਕਾਠ ਵਾਲੀਆਂ ਵੱਛੀਆਂ। ਜਿਵੇਂ ਇਹ ਵੇਖੋ, ਇਹ ਬਲੈਕ ਕਲਰ ਦੀ ਹੈ। ਬੜੀਆਂ ਸੋਹਣੀਆਂ ਵੱਛੀਆਂ ਆਪਾਂ ਤੁਹਾਨੂੰ ਹੋਰ ਵੀ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਬੱਚੇ ਛੋਟੇ ਵੀਰ ਲਈ ਫਿਰਦਾ। ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਸੌਰਵ ਜੀ, ਸੌਰਵ।
ਗੌਰ ਸੌਰਵ, ਕਿਹੜਾ ਪਿੰਡ ਹੈ?
ਹਾਂਜੀ, ਚੱਕ ਪੰਡੋਰੀ।
ਠੀਕ ਹੈ ਜੀ। ਬੱਚਿਆਂ ਦਾ ਸੇਲ ਪਰਚੇਜ ਦੇ ਕੰਮ ਆ, ਵੱਛੀਆਂ ਦਾ ਹੀ?
ਹਾਂਜੀ ਹਾਂਜੀ।
ਤੇ ਕਿੰਨੀ ਕਿੰਨੀ ਉਮਰ ਦੇ ਆ ਬੱਚੇ?
ਇਹ ਬੱਚੇ ਹੈਗੇ ਛੇ ਛੇ ਮੰਥ ਦੇ ਹੈਗੇ ਆ।
ਛੇ ਛੇ ਮਹੀਨਿਆਂ ਦੇ ਆ। ਕੀ ਰੇਟ ਰੱਖਿਆ ਜੋੜੇ ਦਾ?
ਇਹ ਜੋੜੇ ਰੱਖਿਆ ਜੀ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ। ਕਿਸਾਨ ਵੀਰੋ, ਇਹ ਪੰਦਰਾਂ ਹਜ਼ਾਰ ਚ ਤੁਹਾਨੂੰ ਜੋੜਾ ਮਿਲ ਜਾਣਾ। ਬੱਚੇ ਫੇਸ ਕੁਆਲਿਟੀ ਇੰਨੀਆਂ ਸੋਹਣੇ ਬੱਚੇ ਐ, ਪੰਜ ਪੰਜ ਛੇ ਛੇ ਮਹੀਨੇ ਉਮਰ ਹੈ। ਇਹ ਵੇਖੋ ਜੋੜਾ ਇਧਰੋਂ ਵੱਡੀਆਂ ਵੱਛੀਆਂ ਦਾ। ਇੱਥੇ ਤੁਸੀਂ ਵੱਡੀ ਤੋਂ ਵੱਡੀ ਵੱਛੀ ਤੇ ਕਿਸਾਨ ਵੀਰੋ ਛੋਟੀ ਤੋਂ ਛੋਟੀ ਵੱਛੀ ਜਿਹੜੀ ਪਰਚੇਜ ਕਰ ਸਕਦੇ ਆ। ਇਹ ਐਰ ਸ਼ਹਿਰ ਦਾ ਬੱਚਾ ਵੇਖੋ ਕਿਸਾਨ ਵੀਰੋ, ਇਹਦੀ ਵੀ ਡਿਟੇਲ ਆਪਾਂ ਵੀਰ ਤੋਂ ਲੈਨੇ ਆ। ਹਾਂਜੀ ਖਾਲਸਾ ਜੀ, ਨਾਂ ਕੀ ਆਪਣਾ?
ਰਾਜਵਿੰਦਰ ਸਿੰਘ ਜੀ।
ਰਾਜਵਿੰਦਰ ਸਿੰਘ। ਕਿਹੜਾ ਪਿੰਡ ਆ ਭਰਾ ਦਾ?
ਮਾਛੀਵਾੜਾ ਸਾਹਿਬ, ਗੁਰੂਗੜ੍ਹ ਨਾਲ।
ਤੇ ਇਹ ਜਿਹੜੀ ਜਰਸੀ ਵੱਛੀ ਆਪਣੀ, ਇਹ ਕਿੰਨੇ ਚਿਰ ਦੀ ਹੈ ਵੀਰ?
ਹਾਂਜੀ। ਇਹ ਸੱਤ ਮਹੀਨੇ ਦੀ।
ਸੱਤ ਮਹੀਨੇ ਉਮਰ ਹੈ।
ਹਾਂਜੀ।
ਤੇ ਕੀ ਰੇਟ ਰੱਖਿਆ ਇਹਦਾ ਬਾਈ ਜੀ?
ਇਹਦਾ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ।
ਹਾਂਜੀ।
ਸੋਹਣਾ ਬੱਚਾ ਕਿਸਾਨ ਵੀਰੋ, ਫੇਸ ਕੁਆਲਿਟੀ ਬੜੀ ਸੋਹਣੀ ਹੈ, ਜਰਸੀ 'ਚ ਪੈਂਦਾ। ਤੇ ਆਪਣਾ ਕੰਟੈਕਟ ਨੰਬਰ ਬੋਲੋਗੇ ਭਰਾ ਜੀ?
ਹਾਂਜੀ, ਚੁਰਾਸੀ ਦੋ ਇਕਹੱਤਰ ਪਚਾਨਵੇਂ ਸੱਤ ਸੌ ਪੱਚੀ।
ਠੀਕ ਹੈ। ਆਪਣਾ ਵੱਛੀਆਂ ਦਾ ਹੀ ਸੇਲ ਪਰਚੇਜ ਦਾ ਹੀ ਕੰਮ ਹੈ?
ਨਹੀਂ, ਆਪਣਾ ਹੀ ਤਾਜ਼ੀਆਂ ਮੱਝਾਂ ਦਾ, ਤਾਜ਼ੀਆਂ ਵਹਿੜੀਆਂ ਦਾ ਕੰਮ ਹੈ।
ਠੀਕ ਹੈ ਜੀ। ਇਹ ਬੱਚਾ ਤਾਂ ਊਂ ਆਪਾਂ ਲੈ ਆਏ ਅੱਜ ਨਾਲ ਹੈ।
ਬਸ ਸ਼ੌਂਕ ਹੁੰਦਾ ਜੀ।
ਸੋਹਣਾ ਬੱਚਾ ਕਿਸਾਨ ਵੀਰੋ, ਜੇ ਕਿਸੇ ਦੇ ਪਸੰਦ ਆਵੇ, ਪੰਦਰਾਂ ਹਜ਼ਾਰ ਰੁਪਏ ਵੀਰ ਨੇ ਜਿਹੜਾ ਇਹਦਾ ਮੁੱਲ ਰੱਖਿਆ। ਸਾਹਮਣੇ ਵੇਖੋ ਤੁਸੀਂ ਚਿੱਟੀ ਵਾਈਟ ਵੱਛੀ। ਇੱਥੇ ਬੜੀਆਂ ਵੱਛੀਆਂ ਤੁਸੀਂ ਕਿਸਾਨ ਵੀਰੋ ਵੇਖ ਸਕਦੇ ਆ, ਸੋਹਣੀਆਂ ਇੱਕ ਤੋਂ ਇੱਕ ਜਿਹੜੀ ਵੱਛੀ ਤੁਹਾਨੂੰ ਇੱਥੋਂ। ਬੂਰੀ ਕੱਟੀ ਵੀ ਹੈ ਕਿਸਾਨ ਵੀਰੋ, ਕਈ ਭਰਾ ਬੂਰੀਆਂ ਕੱਟੀਆਂ ਦੇ ਸ਼ੌਂਕੀ ਹੁੰਦੇ। ਕਿਹਦੀ ਹੈ ਕੱਟੀ ਵੀਰ? ਆਪਣੀ ਹੈ ਬਾਈ ਜੀ?
ਕੱਟੀ ਵਾਲਾ ਭਰਾ ਹੈ ਨਹੀਂ ਕਿਸਾਨ ਵੀਰੋ, ਨਹੀਂ ਤਾਂ ਇਹਦੀ ਵੀ ਆਪਾਂ ਤੁਹਾਨੂੰ ਰੇਟ ਦਾ।
ਚੈਨਲ ਦਾ ਕੀ ਨਾਮ ਹੈ ਜੀ?
Aulakh Dairy Farm ਵੀਰ।
Aulakh Dairy Farm.
ਹਾਂ, ਫਿਰ ਇਹਦਾ ਵੀ ਤੁਹਾਨੂੰ ਦੱਸ ਦੇ ਆਪਾਂ ਰੇਟ ਪੁੱਛ ਕੇ ਜਾਂ ਥਣ ਲੇਵੇ ਪੱਖ ਤੋਂ ਕਿੰਨ ਕਿੰਨੀ ਕੁ ਇਹਦੀ ਮਾਂ ਦਾ ਦੁੱਧ ਹੈ। ਸੋਹਣੀ ਕੱਟੀ ਹੈ ਕਿਸਾਨ ਵੀਰੋ, ਬੂਰੇ ਰੰਗ ਦਾ ਬੱਚਾ, ਨੀਲੀ ਰਾਵੀ ਚ ਪੈਂਦਾ। ਬੜੇ ਇੱਥੇ ਤੁਹਾਨੂੰ ਵਿੱਚ ਮਈਆਂ ਵੀ ਹੈ ਕਿਸਾਨ ਵੀਰੋ, ਸੋਹਣੇ ਨਗ ਇੱਥੇ ਬੱਚਿਆਂ ਦੇ ਤੁਸੀਂ ਸੇਲ ਪਰਚੇਜ਼ ਜਿਹੜੇ ਲੈ ਸਕਦੇ ਆ। ਵੇਖੋ ਤੁਸੀਂ ਕਿਆ ਬਾਤਾਂ ਡੰਗਰ। ਹਾਂਜੀ, ਵੇਖੋ ਕਿਸਾਨ ਵੀਰੋ, ਫੇਸ ਕੁਆਲਿਟੀ ਵੇਖੋ ਬੱਚਿਆਂ ਦੀ। ਇਹ ਵੱਛੀਆਂ ਇੱਥੇ ਤੁਹਾਨੂੰ ਮਿਲਣਗੀਆਂ, ਤੁਸੀਂ ਖਰੀਦ ਸਕਦੇ। ਬਾਕੀ ਜਿਹੜੀਆਂ ਆਪਣੇ ਚੈਨਲ ਤੇ ਆਪਾਂ ਲਗਾਤਾਰ ਵੀਡੀਓ ਜਿਹੜੀਆਂ ਅਪਲੋਡ ਕਰਦੇ ਰਹਿੰਦੇ ਹਾਂ ਕਿਸਾਨ ਵੀਰੋ, ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਇੱਥੇ ਆਪਣੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰੋ ਤਾਂ ਕਿ ਚੰਗੇ ਪਸ਼ੂ ਤੁਸੀਂ ਆਪਣੀ ਵੀਡੀਓ ਤੇ ਜਿਹੜੇ ਖਰੀਦ ਸਕਦੇ। ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ।